ਔਰ ਸਾਡੀ ਬੱਚੀ ਨੇ ਇੱਕ ਸਿਲਵਰ ਲਿਆ, ਇੱਕ ਬ੍ਰੌਂਜ਼ ਲਿਆ। ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਪੁੱਤਰ।
ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ? ਪੰਜਾਬ ਦੇ ਹੋਣਹਾਰ ਬੱਚੇ ਆਪ ਜੀ ਕੋਲ ਬੈਠੇ ਆਸ਼ੀਰਵਾਦ ਲੈਣ ਆਏ ਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਸਾਡੀ ਬੱਚੀ ਨੇ ਜਿਹੜਾ ਗੋਲਡ ਮੈਡਲ ਲਿਆ ਤੇ
ਔਰ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਰੈਸਟ ਹਾਊਸ ਸਮਾਣਾ ਤੋਂ, ਜਿੱਥੇ ਕਿ ਅੱਜ ਸਮਾਣੇ ਦੀਆਂ ਹੋਣਹਾਰ ਧੀਆਂ ਦਾ ਵਿਸ਼ੇਸ਼ ਤੌਰ ਤੇ ਚੇਤਨ ਸਿੰਘ ਜੌੜਾ ਮਾਜਰਾ ਵਿਧਾਇਕ ਸਮਾਣਾ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਔਰ ਉਹਨਾਂ ਨੇ ਅੱਜ ਇਹਨਾਂ ਬੱਚਿਆਂ ਨੂੰ ਰੈਸਟ ਹਾਊਸ ਬੁਲਾਇਆ ਔਰ ਆਪਣਾ ਆਸ਼ੀਰਵਾਦ ਦਿੱਤਾ। ਉਹਨਾਂ ਦੇ ਨਾਲ ਅੱਜ ਹਰਜਿੰਦਰ ਸਿੰਘ ਮਿੰਟੂ ਜੌੜਾ ਮਾਜਰਾ, ਮੈਡਮ ਸੁਨੈਨਾ ਮਿੱਤਲ, ਰਵਿੰਦਰ ਸੋਹਲ ਜੀ ਔਰ ਵਿਧਾਇਕ ਜੌੜਾ ਮਾਜਰਾ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੰਦੇ ਨਜ਼ਰ ਆਏ। ਔਰ ਜੌੜਾ ਮਾਜਰਾ ਸਾਹਿਬ ਨੇ ਬੱਚਿਆਂ ਦਾ ਮੂੰਹ ਮਿੱਠਾ ਵੀ ਕਰਾਇਆ ਔਰ ਬੱਚਿਆਂ ਦੇ ਨਾਲ ਅੱਜ ਕੋਚ ਰੋਸ਼ਨ ਸਿੰਘ ਵੀ ਹਾਜ਼ਰ ਸਨ ਔਰ ਚੇਤਨ ਸਿੰਘ ਜੌੜਾ ਮਾਜਰਾ ਨੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਅਤੇ ਸ਼ੁਭ ਕਾਮਨਾਵਾਂ ਭੇਂਟ ਕੀਤੀਆਂ, ਕਿਉਂਕਿ ਜੇ ਗੱਲ ਕਰੀਏ ਤਾਂ ਖੇਡਾਂ ਵਤਨ ਪੰਜਾਬ ਦੀਆਂ ਲੜੀ ਤਹਿਤ ਇਹਨਾਂ ਦੋਨਾਂ ਧੀਆਂ ਨੇ ਜਿਹੜਾ ਬਹੁਤ ਵੱਡਾ ਮਾਣ ਹਾਸਲ ਕੀਤਾ ਹੈ। ਔਰ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ? ਪੰਜਾਬ ਦੇ ਹੋਣਹਾਰ ਬੱਚੇ ਆਪ ਜੀ ਕੋਲ ਬੈਠੇ ਆਸ਼ੀਰਵਾਦ ਲੈਣ ਆਏ ਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਸਾਡੀ ਬੱਚੀ ਨੇ ਜਿਹੜਾ ਗੋਲਡ ਮੈਡਲ ਲਿਆ ਤੇ ਇੱਕ ਸਿਲਵਰ ਲਿਆ ਔਰ ਸਾਡੀ ਬੱਚੀ ਨੇ ਇੱਕ ਸਿਲਵਰ ਲਿਆ, ਇੱਕ ਬ੍ਰੌਂਜ਼ ਲਿਆ। ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਔਰ ਇਹਨਾਂ ਦੇ ਜਿਹੜੇ ਕੋਚ ਸਾਹਿਬ ਨੇ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਉੱਦਮ ਸਦਕਾ ਇਹਨਾਂ ਨੇ ਮਿਹਨਤ ਕਰਕੇ ਜਿਹੜੇ ਬੱਚਿਆਂ ਨੇ ਗੇਮਾਂ ਦੇ ਵਿੱਚ ਵਧੀਆ ਜਿਹੜੀ ਪੋਜੀਸ਼ਨ ਲਈ ਹੈ ਔਰ ਉਮੀਦ ਕਰਦਾ ਕਿ ਇਸ ਗੇਮ ਦੇ ਸਿਰ ਤੇ ਇਹ ਬੱਚੇ ਆਪਣੇ ਪੈਰਾਂ ਸਿਰ ਖੜ੍ਹੇ ਹੋਣਗੇ ਔਰ ਉੱਚੇ ਮੁਕਾਮ ਤੇ ਪਹੁੰਚਣਗੇ।